ਪੰਜਾਬ ਪੁਲਿਸ ਨੇ ਗਰੀਬ ਬੰਦੇ ਦੀ ਜੁਗਾੜੀ ਰੇਹੜੀ ਕੀਤੀ ਇੰਪਾਊਂਡ। ਤੁਹਾਨੂੰ ਦੱਸ ਦਈਏ ਕਿ ਤਸਵੀਰਾਂ ਹੁਸ਼ਿਆਰਪੁਰ ਦੀਆਂ ਨੇ, ਜਿੱਥੇ ਟ੍ਰੈਫਿਕ ਪੁਲਿਸ ਵਾਲੇ ਨੇ ਜੁਗਾੜੀ ਰੇਹੜੀ ਦਾ ਚਲਾਨ ਕੱਟ ਕੇ ਉਸ ਨੂੰ ਇੰਪਾਊਂਡ ਕਰ ਦਿੱਤਾ ਹੈ। ਦਰਅਸਲ ਮਾਮਲਾ ਇਹ ਹੈ ਕਿ ਸ਼ਹਿਰ ਦੇ ਲਾਜਵੰਤੀ ਸਟੇਡੀਅਮ ਦੇ ਨਜ਼ਦੀਕ ਰੇਤਲੇ ਸਥਾਨਾਂ ਤੋਂ ਰੇਤਾ ਚੋਰੀ ਕਰਕੇ ਰੇਹੜੀਆਂ ਰਾਹੀਂ ਵੇਚਣ ਜਾਂਦੇ ਹੁੰਦੇ ਸੀ, ਤਾਂ ਅੱਜ ਉਸ ਜੁਗਾੜੀ ਰੇਹੜੀ ਵਾਲੇ ਬੰਦੇ ਨੂੰ ਪੁਲਿਸ ਨੇ ਕਾਬੂ ਕੀਤਾ ਹੈ, ਉਸ ਦਾ ਚਲਾਨ ਕੱਟ ਦਿੱਤਾ ਹੈ, ਉਸ ਦੀ ਰੇਹੜੀ ਨੂੰ ਇੰਪਾਊਂਡ ਵੀ ਕਰ ਦਿੱਤਾ ਹੈ। ਤੁਹਾਨੂੰ ਦੱਸ ਦਈਏ ਕਿ ਸ਼ਹਿਰ ਦੇ ਵਿੱਚ ਰੇਹੜੀਆਂ ਰਾਹੀਂ ਵੱਡੇ ਪੱਧਰ ਤੇ ਮਾਈਨਿੰਗ ਕਰਕੇ ਰੇਤਾ ਵੇਚਿਆ ਜਾਂਦਾ ਸੀ ਚੋਰੀ ਕਰਕੇ, ਤੇ ਜਿਸ ਤੋਂ ਬਾਅਦ ਅੱਜ ਪੁਲਿਸ ਨੇ ਕਾਰਵਾਈ ਕੀਤੀ ਹੈ ਤੇ ਉਸ ਰੇਹੜੀ ਵਾਲੇ ਨੂੰ ਕਾਬੂ ਕੀਤਾ ਹੈ ਰੇਤੇ ਸਮੇਤ, ਜੋ ਕਿ ਰੇਤਾ ਵੇਚਣ ਜਾ ਰਿਹਾ ਸੀ।
ਜਗਾੜੂ ਰੇੜੀ ਇੱਥੇ ਪ- ਪਹਿਲੀ ਗਲਤੀ ਹੈ ਕਿ ਜਗਾੜੂ ਰੇੜੀ ਬਣਾਉਣਾ ਹੀ ਜਿਹੜਾ ਟ੍ਰੈਫਿਕ ਰੂਲ ਦੀ ਇਹ ਪਾਲਣਾ ਨਹੀਂ ਹੈਗੀ, ਉਹਦੀ ਵਾਇਲੇਸ਼ਨ ਹੈ। ਇਹਦਾ ਇੱਕ ਸੌ ਬਿਆਸੀ ਇਹਦੇ ਵਿੱਚ ਤੇ ਇੱਕ ਸੌ ਬਾਨਵੇਂ ਕਲੌਜ਼ ਦੋ ਦੇ ਵਿੱਚ ਇਹਦਾ ਚਲਾਨ ਬਣਦਾ ਤੇ ਇਹਨੂੰ ਬੰਦ ਹੀ ਬਣਦੀ ਹੈ ਤੇ ਮਾਨਯੋਗ ਸੀਜੀਐਮ ਸਾਹਿਬ ਕੋਲ ਭੇਜ ਦਿੰਦੇ ਆਪਾਂ, ਉਹ ਅੱਗੇ ਜੋ ਇਹਦਾ ਫੈਸਲਾ ਕਰਨਗੇ। ਪਰ ਇਹਦਾ ਮੈਂ ਦੇਖਿਆ ਤਾਂ ਪਹਿਲਾਂ ਵੀ ਚਲਾਨ ਇਹਦਾ ਹੋਇਆ ਪਿਆ ਆ ਤੇ ਇਸ ਕਰਕੇ ਆਪਾਂ ਇਹਨੂੰ ਹੁਣੇ ਹੀ ਲੱਗੇ ਆ ਮਾਡਲ ਟਾਊਨ ਥਾਣੇ ਭੇਜਣ, ਉੱਥੇ ਜੋ ਬਣਦੀ ਅਗਲੀ ਕਾਰਵਾਈ ਇੱਥੇ ਕੀਤੀ ਜਾਊਗੀ।
ਪਹਿਲਾਂ ਕਿਸ ਚੀਜ਼ ਦਾ ਚਲਾਨ ਕੱਟਿਆ ਹੋਇਆ?
ਪਹਿਲਾਂ ਵੀ ਇਹਦਾ ਜਗਾੜੂ ਰੇੜੀ ਤੇ ਕੱਟਿਆ ਇਹਦਾ।
ਠੀਕ ਹੈ।
ਹਾਂ, ਤੇ ਇਸ ਕਰਕੇ ਮੈਂ ਹੋਰ ਵੀ ਤੁਹਾਡੇ ਮਾਧਿਅਮ ਨਾਲ ਕਰਨਾ ਚਾਹੁੰਦਾ ਕਿ ਸ਼ਹਿਰ ਦੇ ਵਿੱਚ ਜਿੰਨੀਆਂ ਜਗਾੜੂ ਰੇਹੜੀਆਂ ਬਣੀਆਂ, ਇਹ ਬਿਲਕੁਲ ਵਰਤੋਂ 'ਚ ਨਾ ਲਿਆਂਦੀਆਂ ਜਾਣ। ਅਸੀਂ ਜਿਹੜੀ ਫੜ ਲਈ, ਉਹਨੂੰ ਬੰਦ ਕਰਾਂਗੇ ਅਸੀਂ।
ਤੁਹਾਡੇ ਕਹਿੰਦਾ ਵਾ ਵੀ ਪਹਿਲਾਂ ਵੀ ਚਲਾਨ ਕੀਤੇ ਦੇ ਬਾਵਜੂਦ ਵੀ ਨਹੀਂ ਹਟਿਆ?
ਹਾਂ, ਨਹੀਂ ਹਟਿਆ, ਹਾਂਜੀ।
ਜੇਕਰ ਨੈਕਸਟ ਟਾਈਮ ਕੋਈ ਫੜਿਆ ਜਾਂਦਾ ਜਾਂ ਕਿੱਦਾਂ ਵੀ, ਉਹਦਾ ਕੀ ਐਕਸ਼ਨ?
ਉਹਦਾ ਬਿਲਕੁਲ ਨੂੰ ਬੰਦ ਕਰਾਂਗੇ ਜੀ। ਬੰਦ ਕਰਕੇ ਮਾਨਯੋਗ ਸੀਜੀਐਮ ਸਾਹਿਬ ਦੀ ਜਿਹੜਾ ਇਹਦਾ ਅ, ਅ, ਅਦਾਲਤ ਵਿੱਚ ਚਲਾਨ ਭੇਜਾਂਗੇ, ਉੱਤੇ ਜੋ ਬਣਦਾ ਮਾਨਯੋਗ ਸੀਐਮ ਸਾਹਿਬ, ਸੀਜੀਐਮ ਸਾਹਿਬ ਉਹਨੂੰ ਜੁਰਮਾਨਾ ਕਰ ਦੇਣ, ਉੱਤੇ ਜੋ ਵੀ ਉਹਨੂੰ ਕਰ ਸਕਦੇ ਆ, ਉਹ ਲਾਸਟ ਹੈਗੀ ਹੈ ਪਨਿਸ਼ਿੰਗ ਅਥਾਰਟੀ, ਉਹ ਜੋ ਕਰਨਗੇ ਠੀਕ ਹੈ ਜੀ।
ਜੋ ਇਹ ਮਾਈਨਿੰਗ ਰੇਤਾ ਵਗੈਰਾ ਚੱਕ ਰਹੇ ਸੀ, ਉਹਦਾ ਵੀ ਕੋਈ ਲੱਗ ਕਰਨਗੇ?
ਨਹੀਂ, ਹੈ ਤੇ ਗਲਤ ਹੈ, ਹਾਂ, ਕਰ ਨਹੀਂ ਸਕਦੇ ਇਦਾਂ।